ਦੇਸ਼ ਭਰ ਦੇ ਵਿੱਚ ਗਰਮੀ ਇੰਨੀ ਕੁ ਜ਼ਿਆਦਾ ਹੋਈ ਪਈ ਹੈ ਕਿ ਲਗਾਤਾਰ ਹੀ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਖਬਰਾਂ ਆ ਰਹੀਆਂ ਨੇ ਏਸੀ ਦੇ ਵਿੱਚ ਅੱਗ ਲੱਗ ਗਈ ਜਾਂ ਫਰਿੱਜ ਦੇ ਵਿੱਚ ਬਲਾਸਟ ਹੋ ਗਿਆ। ਅਜਿਹੀ ਇੱਕ ਖਬਰ, ਮੰਦਭਾਗੀ ਖਬਰ ਸਾਹਮਣੇ ਆਈ ਜਦੋਂ ਕਾਰ ਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਕਾਰਨ ਜੋ ਕਾਰ ਹੈ ਉਸ ਦੇ ਵਿੱਚ ਬੈਠਾ ਪੂਰਾ ਪਰਿਵਾਰ ਜੋ ਹੈ ਸੜ ਗਿਆ। ਜਿਹਾਂ ਖਬਰ ਸਾਹਮਣੇ ਆ ਰਹੀ ਹੈ ਕਿ 2 ਸਾਲ ਦਾ ਮਾਸੂਮ ਵੀ ਕਾਰ ਦੇ ਵਿੱਚ ਸਵਾਰ ਸੀ, ਉਸ ਦੇ ਨਾਲ ਨਾਲ 5 ਜਣਿਆਂ ਦੀ ਮੌਤ ਹੋਈ ਹੈ। ਇੱਕ ਜ਼ਖਮੀ ਦੱਸੀ ਜਾ ਰਹੀ ਹੈ ਜੋ ਕਿ ਕਾਫੀ ਬੁਰੀ ਤਰੀਕੇ ਦੇ ਨਾਲ ਸੜ ਗਈ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਖਬਰ ਜੋ ਹੈ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਲਾਪਰਵਾਹੀ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ, ਜਿਸ ਦੇ ਕਾਰਨ ਪੂਰਾ ਟੱਬਰ ਜੋ ਹੈ ਉਹ ਖਤਮ ਹੋ ਗਿਆ, ਜਿਸ ਦੇ ਵਿੱਚ ਮਾਸੂਮ 2 ਸਾਲ ਦਾ ਵੀ ਬੈਠਿਆ ਹੋਇਆ ਸੀ। ਹਾਲਾਂਕਿ ਖਬਰ ਜਿਹੜੀ ਹੈਗੀ ਬੁਲੰਦ ਸ਼ਹਿਰ ਦੀ ਹੈਗੀ, ਜਿੱਥੇ ਕਿ ਕਾਰ ਦੇ ਵਿੱਚ ਅੱਗ ਲੱਗੀ। ਅੱਗ ਲੱਗਣ ਦੇ ਕਾਰਨ ਮੌਕੇ ਤੇ ਹੀ ਜੋ ਹੈ ਸਾਰਿਆਂ ਦੀ ਮੌਤ ਹੋ ਗਈ। ਤਾਂ ਤੁਹਾਨੂੰ ਜਾਣਕਾਰੀ ਵਿਸਥਾਰਪੂਰਵਕ ਦੇ ਦਈਏ ਕਿ ਬੁਲੰਦ ਸ਼ਹਿਰ ਦੇ ਜਹਾਂਗੀਰਾਬਾਦ ਥਾਣਾ ਦੇ ਇਲਾਕੇ ਦੇ ਵਿੱਚ ਬੁੱਧਵਾਰ ਤੜਕੇ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਤੰਜੀਲ ਅਹਿਮਦ ਸਣੇ ਉਸ ਦਾ ਪੂਰਾ ਪਰਿਵਾਰ, ਜਿਸ ਦੇ ਵਿੱਚ 5 ਮੈਂਬਰ ਬੈਠੇ ਹੋਏ ਸੀ, ਉਹ ਸਾਰੇ ਹੀ ਸੜ ਗਏ। ਬਦਾਯੂ ਦੇ ਸਹਸਵਾਨ ਦੇ ਵਿੱਚ ਚਾਚਾ ਦਾ ਵਿਆਹ ਸੀਗਾ, ਜਿਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੂਰਾ ਪਰਿਵਾਰ ਗਿਆ ਹੋਇਆ ਸੀਗਾ। ਕਾਰ ਤੋਂ ਵਾਪਸ ਦਿੱਲੀ ਜਾ ਰਿਹਾ ਸੀ ਤੇ ਜਹਾਂਗੀਰਾਬਾਦ ਥਾਣਾ ਇਲਾਕੇ ਦੇ ਵਿੱਚ ਬੁੱਧਵਾਰ ਤੜਕੇ ਜੋ ਉਹਨਾਂ ਦੀ ਕਾਰ ਹੈਗੀ ਪੁਲੀਆ ਦੇ ਨਾਲ ਟਕਰਾ ਜਾਂਦੀ ਹੈਗੀ, ਇਸ ਦੇ ਵਿੱਚ ਕਾਰ ਨੂੰ ਅੱਗ ਲੱਗ ਜਾਂਦੀ ਹੈ। ਹਾਦਸੇ ਦੇ ਵਿੱਚ ਤੰਜੀਲ, ਉਸ ਦੀ ਪਤਨੀ ਨਿਦਾ, ਜਿਸ ਦਾ ਕਿ 7 ਕੁ ਮਹੀਨੇ ਪਹਿਲਾਂ ਹੀ ਦੋਨਾਂ ਦਾ ਵਿਆਹ ਹੋਇਆ ਸੀ, ਇਹਨਾਂ ਦੀ ਮੌਤ ਹੋਈ ਹੈ। ਇਸ ਦੇ ਨਾਲ ਬਹਿਨੋਈ ਜੋ ਹੈ ਜੁਬੈਰ ਤੇ ਨਾਲ ਹੀ ਜੋ ਭੈਣ ਹੈ ਮੋਮਿਨ ਤੇ ਨਾਲ ਹੀ 2 ਸਾਲ ਦਾ ਭਾਣਜਾ ਵੀ ਜੈਨੂਲ, ਜੋ ਕਿ ਇਹਨਾਂ ਸਾਰਿਆਂ ਦੀ ਮੌਤ ਹੋ ਚੁੱਕੀ। ਹਾਦਸੇ ਦੇ ਵਿੱਚ ਉਹਨਾਂ ਦੀ ਛੋਟੀ ਭੈਣ ਗੁਲਨਾਜ਼ ਜੋ ਹੈ ਗੰਭੀਰ ਰੂਪ ਦੇ ਵਿੱਚ ਉਹ ਸੜ ਚੁੱਕੀ ਹੈਗੀ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੰਜਲ ਤੇ ਨਾਲ ਹੀ ਨਿੰਦਾ ਜਿਹੜੇ ਨੇ, ਇਹਨਾਂ ਦਾ ਵਿਆਹ 7 ਮਹੀਨੇ ਪਹਿਲਾਂ ਹੋਇਆ ਸੀ। ਇਸ ਦਰਦਨਾਕ ਹਾਦਸੇ ਦੇ ਵਿੱਚ ਤਿੰਨ ਪਰਿਵਾਰ ਦੀਆਂ ਖੁਸ਼ੀਆਂ ਖਤਮ ਹੋ ਗਈਆਂ। ਸਹਿਸਵਾਨ ਕੋਤਵਾਲੀ ਇਲਾਕੇ ਦੇ ਪਿੰਡ ਹਮੂਰਪੁਰ ਚਮਰਪੁਰਾ ਨਿਵਾਸੀ ਤੰਜੀਲ ਅਹਿਮਦ ਉਰਫ ਲੱਲਾ, ਜੋ ਕਿ 25 ਸਾਲ ਦਾ ਹੈ, ਦਿੱਲੀ ਦੇ ਮਾਲਵੀय ਨਗਰ ਦੇ ਵਿੱਚ ਪਤਨੀ ਨਿਦਾ ਤੇ ਨਾਲ ਹੀ ਪਿਤਾ ਤਨਵੀਰ ਅਹਿਮਦ ਦੇ ਨਾਲ ਰਹਿੰਦਾ ਸੀ। ਉਹ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਪਿਤਾ ਵੀ ਜੋ ਹੈ ਉਹ ਵੀ ਠੇਕੇਦਾਰੀ ਦਾ ਕੰਮ ਕਰਦੇ ਨੇ। ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸਹਸਵਾਨ ਨਿਵਾਸੀ ਉਹਨਾਂ ਦੀ ਜੋ ਭੈਣ ਹੈ ਤੇ ਨਾਲ ਹੀ ਜੋ ਜੀਜਾ ਨੇ ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਸੀ। ਉਹ ਜੋ ਹੈ ਪੇਂਟ ਦਾ ਕੰਮ ਕਰਦੇ ਸੀ, ਠੇਕੇਦਾਰੀ ਦਾ ਕੰਮ ਕਰਦੇ ਸੀ। ਪਿੰਡ ਹਮੂਰਪੁਰ ਚਮਰਪੁਰਾ ਦੇ ਵਿੱਚ ਤੰਜੀਲ ਦੇ ਚਾਚਾ ਅਲੀਮ ਦਾ ਵਿਆਹ ਸੀਗਾ 16 ਜੂਨ ਨੂੰ। ਤੰਜੀਲ, ਪਤਨੀ ਨਿਦਾ ਤੇ ਨਾਲ ਹੀ ਭੈਣ ਤੇ ਨਾਲ ਹੀ ਜੀਜੇ ਦੇ ਨਾਲ 2 ਸਾਲ ਦੇ ਭਾਣਜੇ ਨੂੰ ਲੈ ਕੇ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ ਸੀ। ਬਹੁਤ ਹੀ ਧੂਮਧਾਮ ਦੇ ਨਾਲ ਵਿਆਹ ਹੋਇਆ। ਸ਼ਾਦੀ ਜੋ ਹੋਈ, ਵਿਆਹ ਜੋ ਹੋਇਆ, ਉਸ ਤੋਂ ਬਾਅਦ ਰਿਸ਼ਤੇਦਾਰ ਜਿਹੜੇ ਨੇ ਉਹ ਆਪਣੇ ਆਪਣੇ ਘਰ ਚਲੇ ਗਏ। ਬੁੱਧਵਾਰ ਤੜਕੇ ਕਰੀਬ 4 ਵਜੇ ਤੰਜਲ ਪਰਿਵਾਰ ਦੇ ਨਾਲ ਦਿੱਲੀ ਜਾਣ ਦੇ ਲਈ ਕਾਰ 'ਚ ਨਿਕਲਿਆ ਸੀਗਾ। ਕਾਰ ਉਹ ਖੁਦ ਡਰਾਈਵ ਕਰ ਰਿਹਾ ਸੀ। ਇਸ ਦੇ ਵਿੱਚ ਰਿਸ਼ਤੇਦਾਰ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਸਾਰਾ ਹੀ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀਗਾ, ਵਿਆਹ ਹੋਇਆ ਸੀ, ਲੇਕਿਨ ਕੀ ਪਤਾ ਸੀ ਕਿ ਰਾਹ ਦੇ ਵਿੱਚ ਹੀ ਇਹਨਾਂ ਦੀ ਮੌਤ ਹੋ ਜਾਵੇਗੀ। ਤੰਜਲ ਅਹਿਮਦ ਬਬਰਾਲਾ ਤੇ ਨਾਲ ਹੀ ਅਨੂਪ ਸ਼ਹਿਰ bulandshahr ਹੁੰਦੇ ਹੋਏ ਦਿੱਲੀ ਦੇ ਲਈ ਜਾ ਰਹੇ ਸੀ ਤੇ ਜਹਾਂਗੀਰਾਬਾਦ ਥਾਣਾ ਇਲਾਕੇ ਦੇ ਵਿੱਚ ਚਾਂਦੋਕ ਫੈਮਿਲੀ ਰੈਸਟੋਰੈਂਟ ਦੇ ਬਿਲਕੁਲ ਨਾਲ ਹੀ ਤੰਜਲ ਅਹਿਮਦ ਜੋ ਹੈ ਉਸ ਦੀ ਕੁਝ ਕੁ ਸੈਕਿੰਡ ਦੇ ਲਈ ਅੱਖ ਲੱਗ ਗਈ, ਜਿਸ ਦੇ ਕਾਰਨ ਜੋ ਕਾਰ ਹੈ ਉਹ ਬੈਲੈਂਸ ਜੋ ਹੈ ਉਹ ਵਿਗੜ ਗਿਆ ਉਸ ਦਾ ਤੇ ਡਿਵਾਈਡਰ ਦੇ ਨਾਲ ਜਾ ਕੇ ਕਾਰ ਟਕਰਾ ਗਈ, ਜਿਸ ਦੇ ਕਾਰਨ ਕਾਰ ਦੇ ਵਿੱਚ ਅੱਗ ਲੱਗ ਗਈ। ਦੱਸਿਆ ਜਾ ਰਿਹਾ ਸੀਐਨਜੀ ਗੈਸ ਕਿੱਟ ਜੋ ਹੈ ਉਹ ਲੱਗੀ ਹੋਈ ਸੀ, ਜਿਸ ਦੇ ਕਾਰਨ ਅੱਗ ਲੱਗੀ। ਦੇਖਦੇ ਹੀ ਦੇਖਦੇ ਕਾਰ ਜੋ ਹੈ ਉਹ ਪੂਰੀ ਅੱਗ ਸੜ ਰਹੀ ਸੀ ਤੇ ਕਾਰ ਸਵਾਰ ਤੰਜਲ ਅਹਿਮਦ, ਪਤਨੀ ਤੇ ਨਾਲ ਹੀ ਭੈਣ ਤੇ ਜੀਜੂ ਤੇ ਨਾਲ ਹੀ ਜੋ ਭਾਣਜਾ ਸੀਗਾ ਉਹ ਉਸ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦਾ ਜੋ ਹੈ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। 17 ਸਾਲ ਦੀ ਗੁਲਨਾਜ਼ ਹੈ ਜੋ ਕਿ ਹਸਪਤਾਲ ਦੇ ਵਿੱਚ ਭਰਤੀ ਹੈ, ਉਸ ਦਾ ਇਲਾਜ ਜੋ ਹੈ ਉਹ ਕੀਤਾ ਜਾ ਰਿਹਾ। ਤਾਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈਗੀ ਕਿ 18 ਨਵੰਬਰ ਨੂੰ ਹੀ ਜੋ ਹੈ ਵਿਆਹ ਹੋਇਆ ਸੀ, 7 ਮਹੀਨੇ ਬਾਅਦ ਪਤੀ ਪਤਨੀ ਦੋਨੋਂ ਦਾ ਹੀ ਦੇਹਾਂਤ ਹੋ ਗਿਆ। ਇਸ ਅਚਾਨਕ ਜੋ ਗੱਡੀ ਦੇ ਵਿੱਚ ਅੱਗ ਲੱਗੀ ਤਾਂ ਬਹੁਤ ਹੀ ਮਾਈਨਰ ਸੈਕਿੰਡ ਦੇ ਲਈ ਜੋ ਤੰਜੀਲ ਹੈ ਉਸ ਦੀ ਅੱਖ ਲੱਗ ਜਾਂਦੀ ਹੈ, ਜਿਸ ਦੇ ਕਾਰਨ ਵੱਡਾ ਹਾਦਸਾ ਹੋਇਆ। ਇਸ ਲਈ ਕਹਿੰਦੇ ਆ ਜਦੋਂ ਤੁਸੀਂ ਡਰਾਈਵ ਕਰਦੇ ਹੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਡਰਾਈਵ ਨਹੀਂ ਕਰ ਸਕਦੇ ਜਾਂ ਨੀਂਦ ਆ ਰਹੀ ਹੈ ਜਾਂ ਤੁਸੀਂ ਅਨਸਟੇਬਲ ਲੱਗਦੇ ਹੋ, ਭਾਵੇਂ ਤੁਸੀਂ ਇੱਕ ਦਿਨ ਲਈ ਕਿਤੇ ਰੁਕ ਜਾਓ ਜਾਂ ਤੁਸੀਂ ਕਿਤੇ ਰੈਸਟ ਕਰ ਲਓ, ਪਰ ਉਸ ਹਾਲਤ ਦੇ ਵਿੱਚ, ਇਸ ਹਾਲਤ ਦੇ ਵਿੱਚ ਤੁਹਾਨੂੰ ਲੱਗ ਰਿਹਾ ਹੋਵੇ ਕਿ ਮੈਂ ਡਰਾਈਵ ਨਹੀਂ ਕਰ ਸਕਦਾ ਜਾਂ ਬਹੁਤ ਜ਼ਿਆਦਾ ਥਕਾਨ ਹੈ, ਤਾਂ ਉਸ ਵੇਲੇ ਰੁਕਣਾ ਜ਼ਿਆਦਾ ਬਿਹਤਰ ਹੈ ਇਸ ਦੇ ਨਾਲੋਂ ਕਿ ਕਿਸੇ ਦੀ ਜਾਨ ਜਾਵੇ।